ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਬੈਰਾਗਣ ਮਹਿਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ, ਹਰ ਤਤ ਵਿਚਾਰਾ। ਮਤ ਮਲੀਨ ਪ੍ਰਗਟ ਭਈ, ਜਪ ਨਾਮ ਮੁਰਾਰਾ। ਸ਼ਿਵ ਸ਼ਕਤ ਮਿਟਾਈਆਂ, ਚੂਕਾ ਅੰਧਿਆਰਾ। ਤੁਰ ਮਸਤਕ ਜਿਨ ਕੋ ਲਿਖਿਆ, ਤਿਨ ਹਰ ਨਾਮ ਪਿਆਰਾ। ਹਰ ਕਿਤ ਬਿਧ ਪਾਈਐ ਸੰਤ ਜਨੋ, ਜਿਸ ਦੇਖ ਹੋਂ ਜੀਵਾਂ। ਹਰ ਬਿਨ ਚੱਸਾ ਨਾ ਜੀਵਤੀ, ਗੁਰ ਮਿਲਿਓ ਹਰ ਰਸ ਪੀਵਾਂ। ਰਹਾਉ। ਹਉ ਹਰ ਗੁਣ ਗਾਵਾਂ ਨਿਤ, ਹਰ ਸੁਣੀ ਹਰ ਹਰ ਗਤ ਕੀਨੀ। ਹਰ ਰਸ ਗੁਰ ਤੇ ਪਾਇਆ, ਮੇਰਾ ਮਨ ਤਨ ਲੀਨੀ। ਧੰਨ ਧੰਨ ਗੁਰ ਸਤਪੁਰਖ ਹੈ, ਜਿਨ ਭਗਤ ਹਰ ਦੀਨੀ। ਜਿਸ ਗੁਰ ਤੇ ਹਰ ਪਾਇਆ, ਸੋ ਗੁਰ ਹਮ ਕੀਨੀ। ਗੁਣ ਦਾਤਾ ਹਰ ਰਾਏ ਹੈ, ਹਮ ਅਵਗੁਣ ਆਰੇ। ਪਾਪੀ ਪਾਥਰ ਡੂਬਦੇ, ਗੁਰਮਤਿ ਹਰ ਤਾਰੇ। ਤੂੰ ਗੁਣ ਦਾਤਾ ਨਿਰਮਲਾ, ਹਮ ਅਵਗੁਣ ਆਰੇ। ਹਰ ਸਰਨਾਗਤ ਰਖ ਲੇਹੁ, ਮੂੜ ਮੁਗਧ ਨਿਸਤਾਰੇ। ਸਹਿਜ ਆਨੰਦ ਸਦਾ ਗੁਰਮਤਿ, ਹਰ ਹਰ ਮਨ ਧਿਆਇਆ। ਸੱਜਣ ਹਰ ਪ੍ਰਭ ਪਾਇਆ, ਘਰ ਸੋਹਿਲਾ ਗਾਇਆ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤਾਇਆ। ਜਨ ਨਾਨਕ ਮੰਗੈ ਧੂੜ ਤਿਨ, ਜਿਨ ਸਤਿਗੁਰ ਪਾਇਆ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤਾਇਆ। ਜਨ ਨਾਨਕ ਮੰਗੈ ਧੂੜ ਤਿਨ, ਜਿਨ ਸਤਿਗੁਰ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਦਾ ਜੋ ਮੁੱਖ ਭਾਵ ਹੈ, ਰਹਾਉ ਦੀਆਂ ਪੰਕਤੀਆਂ ਦੇ ਵਿੱਚ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਹਰ ਕਿਤ ਬਿਧ ਪਾਈਐ ਸੰਤ ਜਨੋ, ਜਿਸ ਦੇਖ ਹਉ ਜੀਵਾਂ। ਸਾਧ ਸੰਗਤ ਜੀ, ਜਿਸ ਵੇਲੇ ਮਨੁੱਖ ਦੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਤਾਂਘ ਪੈਦਾ ਹੁੰਦੀ ਹੈ, ਜਗਿਆਸਾ ਪੈਦਾ ਹੁੰਦੀ ਹੈ, ਉਸ ਤਰ੍ਹਾਂ ਬੇਨਤੀ ਕਰਦਾ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ ਹਉ ਤਿਸ ਪਹਿ ਆਪ ਬਚਾਈ। ਕਹਿੰਦੇ ਮੈਂ ਆਪਣਾ ਆਪ ਵੇਚਣ ਵਾਸਤੇ ਵੀ ਤਿਆਰ ਹਾਂ, ਦਰਸ਼ਨ ਹਰ ਦੇਖਣ ਕੇ ਤਾਈਂ, ਕਿਰਪਾ ਕਰੇ ਤਾਂ ਸਤਿਗੁਰ ਮੇਲੈ ਹਰ ਹਰ ਨਾਮ ਧਿਆਈ। ਹਰ ਕਿਤ ਬਿਧ ਪਾਈਏ, ਕਿਸ ਤਰੀਕੇ ਦੇ ਨਾਲ, ਕਿਸ ਢੰਗ ਦੇ ਨਾਲ ਉਹ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਹਰ ਕਿਤ ਬਿਧ ਪਾਈਏ ਸੰਤ ਜਨੋ, ਹੇ ਪ੍ਰਭੂ ਦੇ ਪਿਆਰਿਓ, ਜਿਸ ਦੇਖ ਹਉ ਜੀਵਾਂ, ਜਿਹਨੂੰ ਦੇਖਣ ਦੇ ਨਾਲ ਮੈਨੂੰ ਆਤਮਿਕ ਜੀਵਨ ਮਿਲਦਾ ਹੈ। ਦੇਖਣ ਦਾ ਭਾਵ ਹੈ ਕਿ ਜਦੋਂ ਉਹਦੀ ਪ੍ਰਾਪਤੀ ਹੋ ਗਈ। ਵੈਸੇ ਆਪਾਂ ਸਰੀਰਕ ਤੌਰ ਤੇ ਜਾਗਦੇ ਹਾਂ, ਪਰ ਮਨ ਕਰਕੇ ਅਸੀਂ ਸੁੱਤੇ ਪਏ। ਤੇ ਜ਼ਿਆਦਾ ਕਰਕੇ ਸਤਿਗੁਰੂ ਨੇ ਮਨ ਨੂੰ ਹੀ ਸੰਬੋਧਨ ਕੀਤਾ ਕਿ ਮਨ ਜਿਹੜਾ ਹੈ ਉਹ ਸੌਂ ਗਿਆ ਹੈ ਤੇ ਮਨ ਨੂੰ ਜਗਾਉਣਾ। ਸਰੀਰ ਸੌਂ ਜਾਂਦਾ, ਉਹਦਾ ਧਰਮ ਹੀ ਹੈ, ਉਹਨੂੰ ਭੁੱਖ ਵੀ ਲੱਗਦੀ ਹੈ, ਉਹਨੂੰ ਨੀਂਦ ਵੀ ਆਉਂਦੀ ਹੈ, ਪਰ ਮਨ ਜਿਹੜਾ ਸੁੱਤਾ ਪਿਆ। ਸਤਿਗੁਰੂ ਮਹਾਰਾਜ ਕਹਿੰਦੇ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਹੈ, ਕਹਿੰਦੇ ਜਾਗ ਲੇਹੋ ਰੇ ਮਨਾ ਜਾਗ ਲਿਓ ਕਹਾਂ ਗਾਫਲ ਸੋਇਆ। ਜਿਹਦਾ ਤੂੰ ਮਾਣ ਕਰ ਰਿਹਾ ਨਾ ਇਹ ਸਰੀਰ ਦਾ, ਤੇ ਸਰੀਰ ਵੀ ਨਾਲ ਥੋੜ੍ਹੇ ਜਾਣਾ ਹੈ। ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਮਨ ਦੇ ਪਿੱਛੇ ਮਨੁੱਖ ਭਟਕਦਾ ਹੈ, ਪਰ ਇਹ ਤਾਂ ਪ੍ਰਭੂ ਦੀ ਅੰਸ਼ ਹੈ ਨਾ, ਆਤਮਾ ਜਿਹਨੂੰ ਕਿਹਾ ਜਾਂਦਾ ਹੈ। ਗੁਰੂ ਮਹਾਰਾਜ ਕਹਿੰਦੇ ਪਰਮਾਤਮਾ ਨੇ ਕਿਰਪਾ ਕੀਤੀ, ਇਹ ਸਰੀਰਾ ਮੇਰਿਆ ਹਰ ਤੁਮੈ ਜੋਤ ਰੱਖੀ ਤਾਂ ਤੂੰ ਜੱਗ ਮੇ ਆਇਆ। ਪਹਿਲਾਂ ਜੀਵ ਰੱਖੀ, ਤੇਰੇ ਜੀਵ ਆਤਮਾ ਜਿਹਨੂੰ ਆਪਾਂ ਕਹਿੰਦੇ, ਜੀਉ ਤੇਰੇ ਅੰਦਰ ਰੱਖਿਆ। ਆਪਾਂ ਸ਼ਬਦ ਪੜ੍ਹਦੇ ਹਾਂ, ਜੀਉ ਪਿੰਡ ਜਿਨ ਸਾਜਿਆ, ਜਿੰਦ ਪਾ ਕੇ ਸਰੀਰ ਬਣਾਇਆ ਨਾ, ਪਰ ਇਹ ਨਾਲ ਥੋੜ੍ਹੇ ਜਾਣਾ। ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਨ। ਇਹ ਸਰੀਰਾ ਮੇਰੇ ਹਰ ਤੁਮੈ ਜੋਤ ਰੱਖੀ ਤਾਂ ਤੂੰ ਜੱਗ ਮੈਂ ਆਇਆ, ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜੱਗ ਮੈਂ ਆਇਆ।
ਉਹ ਪਰਮੇਸ਼ਰ ਅਕਾਲ ਪੁਰਖ ਨੇ ਸਾਡੇ ਤੇ ਕਿਰਪਾ ਕੀਤੀ, ਇਹਨੂੰ ਜਗਾਉਣ ਦਾ ਯਤਨ ਕਰਨਾ, ਨਹੀਂ ਤਾਂ ਸੁੱਤਿਆਂ ਗਈ ਬਹਾਏ, ਸਾਰੀ ਜ਼ਿੰਦਗੀ ਨਿਕਲ ਗਈ। ਸਤਿਗੁਰੂ ਕਹਿੰਦੇ ਆਤਮਿਕ ਮੌਤੇ ਮਨੁੱਖ ਮਰ ਗਿਆ ਜਦੋਂ ਰੱਬ ਨੂੰ ਭੁਲਾ ਦਿੱਤਾ। ਹੇ ਸਤਿਗੁਰੂ ਕਿਰਪਾ ਕਰ ਅਸੀਂ ਆਤਮਿਕ ਜੀਵਨ ਪ੍ਰਾਪਤ ਕਰ ਸਕੀਏ। ਹਰ ਕਿਤ ਬਿਧ ਪਾਈਏ ਸੰਤ ਜਨੋ ਜਿਸ ਦੇਖ ਹਉ ਜੀਵਾਂ। ਜਾਂ ਸਤਿਗੁਰੂ ਨੇ ਤਾਂ ਕਿਹਾ ਨਾ, ਜਦੋਂ ਮੈਂ ਉਹਨੂੰ ਯਾਦ ਕਰਦਾ, ਜਦੋਂ ਉਹਨੂੰ ਮੈਂ ਦੇਖਦਾ, ਮੈਨੂੰ ਆਤਮਿਕ ਜੀਵਨ ਮਿਲਦਾ, ਜਦੋਂ ਮੈਨੂੰ ਭੁੱਲ ਜਾਂਦਾ ਤੇ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਆਖਾਂ ਜੀਵਾਂ ਬਿਸਰੇ ਮਰ ਜਾਉ, ਕਹਿੰਦੇ ਜਦੋਂ ਉਹਨੂੰ ਮੈਂ ਭੁੱਲ ਜਾਂਦਾ ਤੇ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਹਰ ਕਿਤ ਬਿਧ ਪਾਈਏ ਸੰਤ ਜਨੋ ਜਿਸ ਦੇਖ ਹਉ ਜੀਵਾਂ, ਹਰ ਬਿਨ ਚੱਸਾ ਨਾ ਜੀਵਤੀ। ਹੁਣ ਪਲ ਕਿੰਨਾ ਕੁ ਵੱਡਾ ਹੁੰਦਾ, ਪਲ ਦਾ ਤੀਹਵਾਂ ਹਿੱਸਾ ਹੁੰਦਾ ਚੱਸਾ, ਮਤਲਬ ਰੱਤੀ ਮਾਤਰ ਵਾਸਤੇ। ਹਰ ਬਿਨ ਚੱਸਾ ਨਾ ਜੀਵਤੀ, ਗੁਰ ਮਿਲੋ ਹਰ ਰਸ ਪੀਵਾਂ। ਹੇ ਸਤਿਗੁਰੂ ਕਿਰਪਾ ਕਰੋ, ਹੇ ਮੇਰੇ ਗੁਰੂ ਜੀ ਰਹਿਮਤ ਕਰੋ, ਗੁਰ ਮਿਲੋ ਹਰ ਰਸ ਪੀਵਾਂ, ਮੈਂ ਹਰੀ ਦੇ ਪਰਮੇਸ਼ਰ ਦੇ ਨਾਮ ਦਾ ਰਸ ਪ੍ਰਾਪਤ ਕਰਾਂ। ਰਹਾਉ। ਪਹਿਲੀ ਪੰਕਤੀ ਸਤਿਗੁਰ ਕਹਿੰਦੇ ਸਤਿਗੁਰ ਤੇ ਗਿਆਨ ਪਾਇਆ ਹਰ ਤਤ ਵਿਚਾਰਾ। ਕਿਉਂਕਿ ਇਹ ਤਾਂ ਆਪਾਂ ਸਾਰੇ ਜਾਣਦੇ ਹਾਂ, ਸਿੱਖੀ ਦਾ ਸਿਧਾਂਤ ਹੈ, ਜੇ ਰੱਬ ਨੂੰ ਮਿਲਣਾ ਹੈ, ਪਰਮਾਤਮਾ ਨੂੰ ਮਿਲਣਾ ਤੇ ਗੁਰੂ ਤੋਂ ਬਿਨਾਂ ਨਹੀਂ ਮਿਲ ਸਕਦੇ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓਣ। ਪਰਮਾਤਮਾ ਨੇ ਆਪਣਾ ਆਪ ਸਤਿਗੁਰ ਦੇ ਵਿੱਚ ਟਿਕਾਇਆ। ਦੇਖੋ ਨਾ, ਸਾਨੂੰ ਸਤਿਗੁਰੂ ਨੇ ਦੇਹ ਦੇ ਨਾਲ ਨਹੀਂ ਜੋੜਿਆ, ਦੇਹ ਗੁਰੂ ਥੋੜ੍ਹੇ ਹੈ। ਜਦੋਂ ਹੁਣ ਇੱਕ ਸਵਾਲ ਪੈਦਾ ਹੋ ਰਿਹਾ ਪੰਜਾਬ ਦੇ ਵਿੱਚ ਖਾਸ ਕਰਕੇ, ਰਵਿਦਾਸ ਜੀ ਨੂੰ ਭਗਤ ਕਹਿਣਾ ਜਾਂ ਗੁਰੂ ਕਹਿਣਾ ਹੈ। ਹੁਣ ਜਦੋਂ ਅਸੀਂ ਸਿੱਖੀ ਦੇ ਸਿਧਾਂਤ ਨੂੰ ਦੇਖਦੇ ਹਾਂ, ਗੁਰੂ ਕਿਹਨੂੰ ਆਖਿਆ ਗਿਆ? ਗੁਰੂ ਸਰੀਰ ਨੂੰ ਨਹੀਂ ਆਖਿਆ, ਸ਼ਬਦ ਨੂੰ ਆਖਿਆ ਗਿਆ। ਤੇ ਸਰੀਰ ਤਾਂ ਮਰ ਜਾਏਗਾ, ਸਰੀਰ ਤਾਂ ਖਤਮ ਹੋ ਜਾਏਗਾ, ਸਰੀਰ ਤਾਂ ਕਿਸੇ ਦਾ ਵੀ ਨਹੀਂ ਰਿਹਾ। ਜਿਹੜਾ ਉਹਦੀ ਭਗਤੀ ਕਰਦਾ ਉਹਨੂੰ ਭਗਤ ਕਿਹਾ ਜਾਂਦਾ। ਇਹ ਸਰੀਰ ਵਿੱਚ ਆ ਕੇ ਜੋ ਗੁਰੂ ਸ਼ਬਦ ਦੇ ਰਾਹੀਂ ਪਰਮਾਤਮਾ ਦੀ ਭਗਤੀ ਕਰਦਾ ਉਹਨੂੰ ਭਗਤ ਕਿਹਾ ਜਾਂਦਾ। ਤੇ ਉਹ ਗੁਰੂ ਅੱਜ ਵੀ ਮੈਂ ਕਈ ਵੇਲੇ ਬੇਨਤੀ ਕੀਤੀ, ਸਾਨੂੰ ਕੋਈ ਪੁੱਛਦਾ ਅੱਜ ਸਾਡਾ ਸਾਡਾ ਗੁਰੂ ਕੌਣ ਹੈ, ਆਪਾਂ ਕਹਿੰਦੇ ਸਾਡਾ ਸ਼ਬਦ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਤੇ ਸਵਾਲ ਹੁੰਦਾ ਗੁਰੂ ਨਾਨਕ ਸਾਹਿਬ ਦਾ ਗੁਰੂ ਕੌਣ ਸੀ? ਪਾਤਸ਼ਾਹ ਜੀ ਨੇ ਆਪ ਜਵਾਬ ਦਿੱਤਾ ਹੋਇਆ, ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ ਹੈ, ਸਾਡੀ ਜਿਹੜੀ ਸੁਰਤ ਹੈ ਉਹ ਸਿੱਖ ਹੈ, ਗੁਰੂ ਸ਼ਬਦ ਹੈ ਜਿਹਦੇ ਨਾਲ ਆਪਾਂ ਸਾਝ ਪਾਉਂਦੇ ਹਾਂ। ਪਾਤਸ਼ਾਹ ਕਹਿੰਦੇ ਸਤਿਗੁਰ ਤੇ ਗਿਆਨ ਪਾਇਆ, ਇਹ ਸਤਿਗੁਰੂ ਦੇ ਕੋਲੋਂ ਗਿਆਨ ਮਿਲੇਗਾ। ਹਰ ਤਤ ਵਿਚਾਰਾ, ਤਤ ਕਹਿੰਦੇ ਅਸਲੀਅਤ ਭਾਵ ਪਰਮਾਤਮਾ, ਤੇ ਉਹ ਪਰਮਾਤਮਾ ਦੇ ਗੁਣਾਂ ਨੂੰ ਫਿਰ ਉਹ ਮਨੁੱਖ ਵਿਚਾਰਦਾ ਹੈ। ਸਤਿਗੁਰ ਤੇ ਗਿਆਨ ਪਾਇਆ ਹਰ ਤਤ ਵਿਚਾਰਾ, ਮਤ ਮਲੀਨ ਪ੍ਰਗਟ ਭਈ ਜਪ ਨਾਮ ਮੁਰਾਰਾ। ਜਦੋਂ ਉਸ ਮੁਰਾਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਾਂਗੇ, ਇੱਥੇ ਜਪ ਦੇ ਪੱਪੇ ਨੂੰ ਸਿਹਾਰੀ ਹੈ, ਜਪਣ ਦੇ ਨਾਲ ਮਤ ਮਲੀਨ ਪ੍ਰਗਟ ਭਈ, ਪ੍ਰਗਟ ਇੱਥੇ ਮਤਲਬ ਉਜਲ ਹੋ ਗਈ, ਪ੍ਰਕਾਸ਼ ਹੋ ਗਿਆ। ਮਤ ਗੰਦੀ ਸੀ, ਮਤ ਮਲੀਨ ਪ੍ਰਗਟ ਭਈ। ਰੋਜ਼ ਆਪਾਂ ਪੜ੍ਹਦੇ ਹਾਂ, ਹਰੇਕ ਤਰੀਕੇ ਨਾਲ ਪਾਤਸ਼ਾਹ ਜੀ ਨੇ ਸਮਝਾਇਆ। ਬੜੀਆਂ ਸੌਖੀਆਂ ਉਦਾਹਰਨਾਂ, ਕਿਸੇ ਬੱਚੇ ਨੂੰ ਪੁੱਛ ਲਓ ਵੀ ਹੱਥ ਪੈਰ ਗੰਦੇ ਤਾਂ ਕਿੱਦਾਂ ਸਾਫ਼ ਕਰੀਦੇ, ਕਹਿੰਦੇ ਪਾਣੀ ਦੇ ਨਾਲ। ਜੇ ਕੱਪੜੇ ਗੰਦੇ ਆ ਤੇ ਕਿੱਦਾਂ ਸਾਫ਼ ਕਰੀਦੇ, ਕਹਿੰਦੇ ਸਾਬਣ ਦੇ ਨਾਲ। ਤੇ ਤੀਸਰੀ ਉਦਾਹਰਨ, ਜੇ ਹੁਣ ਮੱਤ ਹੀ ਗੰਦੀ ਆ, ਉਹਦੀ ਵੀ ਉਦਾਹਰਨ ਦਿੱਤੀ, ਕਹਿੰਦੇ ਭਰੀਏ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰ ਸਖੇ, ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਉਤੋਏ। ਹਰੇਕ ਸਵਾਲ ਦਾ ਜਵਾਬ ਹੈ। ਸਤਿਗੁਰ ਤੇ ਗਿਆਨ ਪਾਇਆ ਹਰ ਤਤ ਵਿਚਾਰਾ, ਮਤ ਮਲੀਨ ਪ੍ਰਗਟ ਪਈ ਜਪ ਨਾਮ ਮੁਰਾਰਾ। ਸ਼ਿਵ ਸ਼ਕਤ ਮਿਟਾਈਆਂ, ਉਹ ਕਲਿਆਣ ਸਰੂਪ ਪ੍ਰਮਾਤਮਾ ਜਿਹੜਾ ਹੈ ਸ਼ਿਵ ਸ਼ਕਤ, ਸ਼ਿਵ ਸ਼ਕਤ ਮਿਟਾਈਆਂ ਚੂਕਾ ਅੰਧਿਆਰਾ, ਅੰਦਰੋਂ ਅੰਧਕਾਰ ਖਤਮ ਹੋ ਗਿਆ। ਗੁਰੂ ਦਾ ਕੰਮ ਹੀ ਹੈ, ਗੁਰੂ ਹਨੇਰਾ ਦੂਰ ਕਰਦਾ ਤੇ ਪ੍ਰਕਾਸ਼ ਕਰ ਦਿੰਦਾ। ਨਹੀਂ ਤਾਂ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਸ਼ਿਵ ਸ਼ਕਤ ਮਿਟਾਈਆਂ ਚੂਕਾ ਅੰਧਿਆਰਾ, ਤੁਰ ਮਸਤਕ ਜਿਨ ਕੋ ਲਿਖਿਆ। ਜਿਨ੍ਹਾਂ ਦੇ ਮੱਥੇ ਤੇ ਧੁਰ ਤੋਂ ਪ੍ਰਮਾਤਮਾ ਨੇ ਲਿਖ ਦਿੱਤਾ ਨਾ, ਤਿਨ ਹਰ ਨਾਮ ਪਿਆਰਾ।
ਉਹ ਪਰਮੇਸ਼ਰ ਦੇ ਨਾਮ ਨੂੰ ਪਿਆਰ ਕਰਦੇ। ਹੁਣ ਆਪਾਂ ਦੇਖਦੇ ਹਾਂ ਨਾ, ਕਈ ਚੀਜ਼ਾਂ ਐਸੀਆਂ ਹੁੰਦੀਆਂ, ਕਈ ਪਰਿਵਾਰਾਂ ਦੇ ਵਿੱਚ ਲੋਕ ਹੁੰਦੇ ਜਿਹੜੇ ਨਾਸਤਕ ਹੁੰਦੇ, ਉਹਨਾਂ ਦੇ ਘਰੇ ਵਿੱਚ ਆਸਤਕ ਪੈਦਾ ਹੋ ਜਾਂਦੇ, ਰੱਬ ਦੀ ਭਗਤੀ ਕਰਨ ਵਾਲਾ ਪੈਦਾ ਹੋ ਜਾਂਦਾ। ਆ ਪਰਸੋਂ ਮੈਂ ਬੇਨਤੀ ਕੀਤੀ ਸੀ, ਓਸ਼ੋ ਰਜਨੀਸ਼ ਨੇ ਲਿਖਿਆ ਕਿ ਭਗਤ ਰਵਿਦਾਸ ਜੀ ਵਰਗੇ ਜਿਹੜੇ ਭਗਤ ਪੈਦਾ ਹੋਏ ਆ ਨਾ, ਇਹ ਤਾਂ ਉੱਦਾਂ ਦੇ ਫੁੱਲ ਆ ਜਿੱਦਾਂ ਜੰਗਲ ਵਿੱਚ ਫੁੱਲ ਖਿੜਦੇ ਨਾ, ਆਪਣੇ ਆਪ ਖਿੜਦੇ ਆ ਤੇ ਆਪਣੇ ਆਪ ਹੀ ਸੁਗੰਧੀ ਦੇ ਦਿੰਦੇ। ਤੇ ਨਾ ਉਹਨਾਂ ਦੇ ਪਿਤਾ ਜੀ, ਨਾ ਦਾਦਾ ਜੀ, ਨਾ ਪੜਦਾਦਾ, ਕੋਈ ਐਸਾ ਕੋਈ ਇਤਿਹਾਸ ਨਹੀਂ ਮਿਲਦਾ। ਪਰ ਉਹ ਇੱਦਾਂ ਦੇ ਫੁੱਲ ਸੀਗੇ ਜਿਹੜੇ ਆਪੇ ਖਿੜੇ ਤੇ ਆਪੇ ਸੁਗੰਧੀ ਵੰਡ ਗਏ, ਅੱਜ ਵੀ ਵੰਡਦੇ ਪਏ। ਤੇ ਜਿਨ੍ਹਾਂ ਤੇ ਕਿਰਪਾ ਕਰ ਦਿੰਦਾ, ਜਿਨ੍ਹਾਂ ਦੇ ਭਾਗ ਲਿਖ ਕੇ ਭੇਜਦਾ ਨਾ ਪਰਮਾਤਮਾ, ਧੁਰ ਮਸਤਕ ਜਿਨ ਕੋ ਲਿਖਿਆ, ਤਿਨ ਹਰ ਨਾਮ ਪਿਆਰਾ, ਹਰ ਕਿਤ ਬਿਧ ਪਾਈਏ ਸੰਤ ਜਨੋ। ਜਿਸ ਦੇਖ ਹਉ ਜੀਵਾਂ, ਹਰ ਬਿਨ ਚੱਸਾ ਨਾ ਜੀਵਤੀ, ਗੁਰ ਮਿਲਿਓ ਹਰ ਰਸ ਪੀਵਾਂ ਰਹਾਉ। ਗੁਰੂ ਸਾਹਿਬ ਕਿਰਪਾ ਕਰਦੇ ਆ, ਕਹਿੰਦੇ ਆ, ਹਰ ਹਉ ਹਰ ਗੁਣ ਗਾਵਾਂ, ਨਿਤ ਹਰ ਸੁਣੀ, ਹਰ ਹਰ ਗਤ ਕੀਨੀ। ਹਉ ਹਰ ਗੁਣ ਗਾਵਾਂ, ਨਿਤ ਹਰ ਸੁਣੀ, ਮੈਂ ਨਿਤ ਉਹਦੇ ਗੁਣਾਂ ਨੂੰ ਗਾਵਾਂ ਤੇ ਉਹਨਾਂ ਗੁਣਾਂ ਨੂੰ ਸੁਣਾਂ। ਇਹ ਬਹੁਤ ਵੱਡਾ ਇੱਕ ਸਾਨੂੰ ਸਮਝਣ ਦਾ ਸਤਿਗੁਰ ਨੇ ਤਰੀਕਾ ਦੱਸਿਆ ਵੀ ਸਾਨੂੰ ਸਮਝ ਕਿੱਦਾਂ ਲੱਗੇ, ਵੀ ਜੋ ਅਸੀਂ ਪੜ੍ਹ ਰਹੇ ਹਾਂ ਉਹ ਅਸੀਂ ਕੰਨਾਂ ਦੇ ਨਾਲ ਸੁਣੀਏ। ਜਦੋਂ ਅਸੀਂ ਕੰਨਾਂ ਦੇ ਨਾਲ ਸੁਣਾਂਗੇ, ਉਹਦੇ ਵਿੱਚ ਦੋ ਫਾਇਦੇ ਹੁੰਦੇ। ਜਦੋਂ ਅਸੀਂ ਪਾਠ ਕਰਦੇ ਹਾਂ, ਜਦੋਂ ਅਸੀਂ ਬੋਲ ਕੇ ਕਰਦੇ ਹਾਂ, ਇੱਕ ਤਾਂ ਸਾਨੂੰ ਗਲਤੀ ਮਿਲਦੀ ਆਪਣੀ, ਫਿਰ ਦੂਸਰਾ ਕਿ ਉਹ ਬਾਣੀ ਸਾਡੇ ਅੰਦਰ ਜਾਂਦੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਬਖਾਣੀ। ਹੁਣ ਜੋ ਅਸੀਂ ਸੁਣਾਂਗੇ ਉਹ ਅਸੀਂ ਬੋਲਾਂਗੇ। ਤੇ ਸਤਿਗੁਰੂ ਕਹਿੰਦੇ ਹਉ ਹਰ ਗੁਣ ਗਾਵਾਂ, ਨਿਤ ਹਰ ਸੁਣੀ, ਹਰ ਹਰ ਗਤ ਕੀਨੀ। ਜਦੋਂ ਮੈਂ ਗਾਊਂਗਾ, ਮੈਂ ਸੁਣੂਗਾ, ਹਰ ਹਰ ਗਤ ਕੀਨੀ, ਮੇਰੀ ਅਵਸਥਾ ਪ੍ਰਮਾਤਮਾ ਨੇ ਉੱਚੀ ਕਰ ਦਿੱਤੀ। ਹਰ ਰਸ ਗੁਰ ਤੇ ਪਾਇਆ, ਹਰੀ ਦੇ ਨਾਮ ਦਾ ਰਸ ਮੈਂ ਗੁਰੂ ਤੋਂ ਕੋਲੋਂ ਪ੍ਰਾਪਤ ਕੀਤਾ। ਮੇਰਾ ਮਨ ਤਨ ਲੀਨੀ, ਮੇਰਾ ਮਨ ਵੀ ਮੇਰਾ ਤਨ ਵੀ ਲੀਨ ਹੋ ਗਿਆ। ਹਰ ਰਸ ਗੁਰ ਤੇ ਪਾਇਆ, ਮੇਰਾ ਮਨ ਤਨ ਲੀਨੀ। ਧੰਨ ਧੰਨ ਗੁਰ ਸਤਪੁਰਖ ਹੈ, ਜਿਨ ਭਗਤ ਹਰ ਦੀਨੀ। ਮੇਰਾ ਸਤਿਗੁਰੂ, ਮੇਰਾ ਗੁਰੂ ਧੰਨ ਧੰਨ ਗੁਰ ਸਤਪੁਰਖ ਹੈ, ਜਿਨ ਭਗਤ ਹਰ ਦੀਨੀ। ਆਪਾਂ ਕਈ ਵੇਲੇ ਵਿਚਾਰ ਕਰ ਚੁੱਕੇ ਹਾਂ, ਭਗਤ ਸ਼ਬਦ ਬਾਣੀ ਵਿੱਚ ਤਿੰਨ ਰੂਪਾਂ ਵਿੱਚ ਆਉਂਦਾ ਹੈ, ਭੱਬਾ ਗੱਗਾ ਤੱਤਾ, ਭੱਬਾ ਗੱਗਾ ਤੱਤੇ ਨੂੰ ਔਂਕੜ, ਭੱਬਾ ਗੱਗਾ ਤੱਤੇ ਨੂੰ ਸਿਹਾਰੀ। ਤੇ ਜਿੱਥੇ ਤੱਤੇ ਨੂੰ ਸਿਹਾਰੀ ਹੁੰਦਾ ਆਂਦਾ ਪਰ ਭਗਤੀ, ਜਿਹਦਾ ਆਪਾਂ ਹੁਣੇ ਪੜ੍ਹਿਆ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਉੱਥੇ ਭਗਤ ਦੇ ਤੱਤੇ ਨੂੰ ਸਿਹਾਰੀ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਨਾਲ ਹੀ ਪੰਕਤੀ ਹੈ, ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਿਕ ਅਨੇਕ ਅਨੰਤਾ। ਉੱਥੇ ਭਗਤ ਭਗਤਾਂ ਦੀ ਗੱਲ ਕੀਤੀ ਹੈ, ਪ੍ਰਭੂ ਦੇ ਪਿਆਰਿਆਂ ਦੀ ਗੱਲ ਕੀਤੀ ਹੈ। ਤੇ ਸਤਿਗੁਰੂ ਕਹਿੰਦੇ ਧੰਨ ਧੰਨ ਗੁਰ ਸਤਿਪੁਰਖ ਹੈ, ਜਿਨ ਭਗਤ ਹਰ ਦੀਨੀ ਜਿਸ ਗੁਰ ਤੇ ਹਰ ਪਾਇਆ। ਜਿਸ ਗੁਰੂ ਦੇ ਨਾਲ ਜੁੜ ਕੇ ਮੈਂ ਹਰੀ ਨੂੰ ਪ੍ਰਾਪਤ ਕੀਤਾ, ਸੋ ਗੁਰ ਹਮ ਕੀਨੀ, ਮੈਂ ਉਹ ਗੁਰੂ ਕਰ ਲਿਆ, ਮੈਂ ਉਹਨੂੰ ਗੁਰੂ ਧਾਰਨ ਕਰ ਲਿਆ। ਗੁਣ ਦਾਤਾ ਹਰ ਰਾਏ ਹੈ, ਹਮ ਅਵਗੁਣ ਆਰੇ। ਉਹ ਗੁਣਾਂ ਦਾ ਦਾਤਾ ਹਰ ਰਾਏ, ਉਹ ਪਰਮੇਸ਼ਰ ਵਾਹਿਗੁਰੂ ਹੈ, ਹਮ ਅਵਗੁਣ ਆਰੇ। ਇਹ ਜੇ ਸਾਡੇ ਵਿੱਚ ਚੰਗੇ ਗੁਣ ਆ ਨਾ, ਇਹ ਸਾਰੇ ਪਰਮੇਸ਼ਰ ਦੇ ਹਾਂ। ਜੇ ਉਹ ਸਾਡੇ ਵਿੱਚੋਂ ਲੈ ਲਏ ਤਾਂ ਕੁਛ ਵੀ ਨਹੀਂ ਹੈ। ਹਮ ਅਵਗੁਣ ਭਰੇ ਇੱਕ ਗੁਣ ਨਹੀਂ। ਜੇ ਅਸੀਂ ਕੋਈ ਚੰਗਾ ਕੰਮ ਕਰ ਰਹੇ ਹਾਂ, ਇਹ ਪਰਮੇਸ਼ਰ ਕਰਾ ਰਿਹਾ ਹੈ ਤੇ ਉਹਦੇ ਗੁਣ ਹਨ। ਉਹ ਤਾਂ ਇੰਨਾ ਦਿਆਲੂ ਹੈ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੂਝੀ ਜੇ ਤਿਸ ਗੁਣ ਕੋ ਕਰੇ। ਕਿਉਂਕਿ ਗੁਣ ਦਾਤਾ ਹਰ ਰਾਏ ਹੈ, ਹਮ ਅਵਗੁਣ ਆਰੇ, ਹਮ ਪਾਪੀ ਪਾਥਰ ਡੂਬਦੇ, ਗੁਰਮਤਿ ਹਰ ਤਾਰੇ। ਪਾਪੀ ਜਿਹੜਾ ਹੁੰਦਾ ਨਾ, ਪਾਪੀ ਕਹਿੰਦੇ ਪੱਥਰ ਬਣ ਜਾਂਦਾ ਹੈ। ਪਾਪ ਕਰ ਕਰਕੇ ਪੱਥਰ ਬਣ ਜਾ, ਉਹਨੂੰ ਕੋਈ ਲੈਣਾ ਦੇਣਾ ਨਹੀਂ। ਉਹਨੂੰ ਭਾਵੇਂ ਪੱਥਰ ਦੇ ਉੱਪਰ ਪਾਣੀ ਪਾਈ ਜਾਣ, ਉਹਨੂੰ ਭਿੱਜਣਾ ਥੋੜ੍ਹੇ ਹੋਣੇ, ਉਹਨੂੰ ਕੋਈ ਫਰਕ ਨਹੀਂ ਪੈਣਾ ਪੱਥਰ ਨੂੰ। ਪਾਪੀ ਪੱਥਰ ਡੂਬਦੇ, ਉਹ ਡੁੱਬਦੇ ਹੀ ਹੈ। ਹੁਣ ਪੱਥਰ ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਪੱਥਰ ਹੋਵੇ, ਡੁੱਬਦਾ ਹੀ ਹੈ ਨਾ। ਤੇ ਪਾਪੀ ਡੁੱਬਦਾ ਹੀ ਹੈ, ਤਰਦਾ ਨਹੀਂ ਹੈ। ਪਾਪੀ ਪਾਥਰ ਡੂਬਦੇ, ਗੁਰਮਤਿ ਹਰ ਤਾਰੇ। ਹਰੀ ਪਰਮੇਸ਼ਰ ਜਿਹੜਾ ਗੁਰੂ ਦੀ ਮੱਤ ਦੇ ਕੇ ਉਹਨਾਂ ਨੂੰ ਤਾਰ ਦਿੰਦਾ ਹੈ। ਕਦੋਂ? ਜਦੋਂ ਉਹਦੀ ਸ਼ਰਨ ਵਿੱਚ ਆ ਜਾਂਦਾ। ਤੂੰ ਗੁਣ ਦਾਤਾ ਨਿਰਮਲਾ, ਹਮ ਅਵਗੁਣ ਆਰੇ। ਹੇ ਸਤਿਗੁਰੂ, ਤੂੰ ਗੁਣਾਂ ਦਾ ਦਾਤਾ ਹੈ ਔਰ ਨਿਰਮਲ ਹੈ। ਹਮ ਅਵਗੁਣ ਆਰੇ, ਹਰ ਸਰਨਾਗਤ ਰਾਖ ਲਿਓ, ਮੂੜ ਮੁਗਧ ਨਿਸਤਾਰੇ। ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ ਤੇ ਸਾਨੂੰ ਰੱਖ ਲੈ।
ਮੂੜ ਮੁਗਧ ਨਿਸਤਾਰੇ। ਸਹਿਜ ਆਨੰਦ ਸਦਾ ਗੁਰਮਤੀ, ਜਦੋਂ ਗੁਰੂ ਦੀ ਮੱਤ ਲਈ ਆਤਮਿਕ ਡੋਲਤਾ ਮਿਲੇਗੀ, ਜੀਵਨ ਵਿੱਚ ਆਨੰਦ ਮਿਲੇਗਾ। ਸਹਿਜ ਆਨੰਦ ਸਦਾ ਗੁਰਮਤੀ, ਹਰ ਹਰ ਮਨ ਧਿਆਇਆ। ਇੱਥੇ ਮਨ ਦੇ ਨੰਨੇ ਨੂੰ ਸਿਹਾਰੀ ਹੈ, ਜਦੋਂ ਅਸੀਂ ਮਨ ਦੇ ਨਾਲ ਉਹਨੂੰ ਧਿਆਉਂਦੇ ਹਾਂ। ਹਰ ਹਰ ਮਨ ਧਿਆਇਆ, ਸੱਜਣ ਹਰ ਪ੍ਰਭ ਪਾਇਆ। ਜਦੋਂ ਹਰੀ ਸੱਜਣ ਦੀ ਪ੍ਰਾਪਤੀ ਹੋ ਗਈ, ਘਰ ਸੋਹਲਾ ਗਾਇਆ। ਸੋਹਲੇ ਦਾ ਅਰਥ ਹੁੰਦਾ ਖੁਸ਼ੀ ਦਾ ਗੀਤ। ਜਦੋਂ ਉਹ ਘਰ ਦੇ ਵਿੱਚ, ਇੱਥੇ ਹੁਣ ਘਰ ਦੇ ਰਾਰੇ ਨੂੰ ਸਿਹਾਰੀ ਹੈ, ਜਦੋਂ ਸੱਜਣ ਘਰ ਦੇ ਵਿੱਚ ਆ ਗਏ, ਹਮ ਘਰ ਸਾਜਣ ਆਏ, ਸਾਚੇ ਮੇਲ ਮਿਲਾਏ, ਉਹ ਸੱਚੇ ਨੇ ਮਿਲਾਇਆ। ਸਹਿਜ ਮਿਲਾਏ ਹਰ ਮਨ ਪਾਏ, ਪੰਚ ਮਿਲੇ ਸੁਖ ਪਾਇਆ। ਸੱਜਣ ਹਰ ਪ੍ਰਭ ਪਾਇਆ, ਘਰ ਸੋਹਿਲਾ ਗਾਇਆ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤ ਆਇਆ। ਹੇ ਸਤਿਗੁਰੂ, ਹਰ ਦਇਆ ਧਾਰ ਪ੍ਰਭ ਬੇਨਤੀ, ਹੇ ਸਤਿਗੁਰੂ ਜੀ, ਪਰਮੇਸ਼ਰ ਜੀ, ਸਾਡੀ ਬੇਨਤੀ ਹੈ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤ ਆਇਆ, ਸਾਨੂੰ ਚਿਤਾ ਦੇ, ਸਾਨੂੰ ਯਾਦ ਕਰਾ ਦੇ, ਸਾਨੂੰ ਆਪਣੀ ਭਗਤੀ ਨਾਲ ਜੋੜ ਲੈ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤ ਆਇਆ। ਜਨ ਨਾਨਕ ਮੰਗੈ ਧੂੜ ਤਿਨ, ਜਿਨ ਸਤਿਗੁਰ ਪਾਇਆ। ਕਹਿੰਦੇ ਮੈਂ ਉਹਨਾਂ ਦੀ ਚਰਨ ਧੂੜ ਮੰਗਦਾ ਜਿਨ੍ਹਾਂ ਨੇ ਸਤਿਗੁਰੂ ਪ੍ਰਾਪਤ ਕੀਤਾ ਹੈ। ਤੇ ਸਤਿਗੁਰੂ ਕਿੱਦਾਂ ਪ੍ਰਾਪਤ ਹੁੰਦਾ, ਇਹ ਗੁਰੂ ਅਮਰਦਾਸ ਜੀ ਨੇ ਭਲੀ ਭਾਂਤ ਦੱਸ ਦਿੱਤਾ। ਤੇ ਗੁਰੂ ਅਮਰਦਾਸ ਜੀ ਦਾ ਆਪਾਂ ਸ਼ਬਦ ਪੜ੍ਹ ਰਹੇ ਹਾਂ। ਗੁਰੂ ਅਮਰਦਾਸ ਜੀ ਦਾ ਰੋਜ਼ ਬਾਣੀ ਪੜ੍ਹੀ ਜਾਂਦੀ ਹੈ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਉਦੋਂ ਹੀ ਹੋਣਾ ਜਦੋਂ ਸਤਿਗੁਰੂ ਦੀ ਪ੍ਰਾਪਤੀ ਹੋਏਗੀ। ਇਹ ਗੁਰੂ ਅਮਰਦਾਸ ਜੀ ਦੀ ਅਵਸਥਾ ਹੈ, ਸਾਨੂੰ ਹਲੇ ਮਿਲਿਆ ਨਹੀਂ ਤੇ ਅਸੀਂ ਦਾਅਵਾ ਨਹੀਂ ਕਰ ਸਕਦੇ। ਉਹਨਾਂ ਨੂੰ ਮਿਲਿਆ ਸੀ, ਉਹਨਾਂ ਨੇ ਆਖਿਆ ਹੈ, ਕਹਿੰਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ। ਕਿੱਦਾਂ ਪਾਇਆ? ਸਹਿਜ ਸੇਤੀ ਮਨ ਵੱਜੀਆਂ ਵਧਾਈਆਂ, ਘਰ ਸੋਹਲਾ ਗਾਇਆ, ਅੰਦਰ ਖੁਸ਼ੀ ਦੇ ਗੀਤ ਵੱਜਦੇ ਆ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤ ਆਇਆ। ਜਨ ਨਾਨਕ ਮੰਗੈ ਧੂੜ ਤਿਨ, ਜਿਨ ਸਤਿਗੁਰ ਪਾਇਆ। ਤੇ ਉਹ ਕਿੱਦਾਂ ਮਿਲਦਾ? ਬੇਨਤੀ ਕੀਤੀ ਸੀ, ਹਰ ਕਿਤ ਬਿਧ ਪਾਈਏ ਸੰਤ ਜਨੋ, ਜਿਸ ਦੇਖ ਹੋਂ ਜੀਵਾਂ, ਹਰ ਬਿਨ ਚੱਸਾ ਨਾ ਜੀਵਤੀ, ਗੁਰ ਮਿਲੋ ਹਰ ਰਸ ਪੀਵਾਂ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਬੇ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।